ਲੋ ਜੀ ਬਾਈ, ਠੀਕ ਆ ਜੀ, ਮੁਬਾਰਕਾਂ ਜੀ ਸਭ ਨੂੰ। ਠੀਕ ਹੈ ਜੀ। ਉਹ ਲੈ ਬਾਈ ਚੱਕ, ਬੈਟਰੀ ਨਵੀਂ ਆ ਵਿੱਚ ਬਾਈ ਲੱਗੀ ਹੋਈ ਮਰੌਨ ਦੀ। ਬਾਕੀ ਲਿਫਟ ਲੁਫਟ ਦੇਖ ਲਓ, ਐਨ ਓਕੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਰੰਮੀ ਵੀਰੇ, ਅੱਜ ਆਪਾਂ ਇੱਕ ਹੋਰ ਟਰੈਕਟਰ ਦਾ ਪਰਸੋਂ ਵੀ ਦੱਸਿਆ ਸੀ ਆਪਾਂ ਨੇ ਵੀ ਟਰੈਕਟਰ ਦੇਣਾ ਆਪਾਂ ਨਵਾਂ।
ਹਾਂਜੀ ਹਾਂਜੀ।
ਅੱਜ ਆਪਾਂ ਨਵਾਂ ਟਰੈਕਟਰ ਦੇਣ ਲੱਗੇ ਹਾਂ ਤੀਹ ਸੱਠ ਫੋਰ ਵੀਲ ਡਰਾਈਵ ਵਾਲਾ ਵੀਰੇ।
ਤੀਹ ਸੱਠ ਵੀਰੇ।
ਤੇ ਬਾਕੀ ਟਰੈਕਟਰ ਦੀਆਂ ਤਾਂ ਮੇਰੇ ਹਿਸਾਬ ਨਾਲ ਲਗਭਗ ਰੰਮੀ ਮੇਰੇ ਚੈਨਲ ਤੇ ਚਾਰ ਨਵੇਂ ਦੀਆਂ ਹੀ ਦੋ ਸੌ ਢਾਈ ਸੌ ਵੀਡੀਓ ਪੈ ਗਈਆਂ। ਟਰੈਕਟਰ ਬਾਰੇ ਦੱਸਿਆ ਬਾਈ ਕਿ ਆਪਾਂ ਨੇ ਫੋਰ ਵੀਲ ਵੀ ਆਪਣਾ ਇਹ ਤਾਂ
ਠੀਕ ਹੈ ਜੀ। ਇੱਕ ਦੱਸ ਦਿਓ ਇੱਕ ਵਾਰੀ ਖੂਬੀ ਟਰੈਕਟਰ ਬਾਰੇ ਪੂਰੀ।
ਟਰੈਕਟਰ ਰੰਮੀ ਵੀਰੇ ਆਪਣਾ ਤੀਹ ਸੱਠ ਹੈ, ਜਾਣੀ ਕਿ ਆਪਣੇ ਉੱਦਾਂ ਸੱਠ ਐਚ ਪੀ ਦੀ ਕੈਟਾਗਰੀ ਦੇ ਵਿੱਚ ਆ ਜਾਂਦਾ ਟਰੈਕਟਰ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਜ਼ਿਆਦਾਤਰ ਆਪਣੇ ਟਰੈਕਟਰ ਟੂ ਵੀਲ ਵਿਕਦੇ ਆ ਬਾਈ।
ਠੀਕ ਹੈ ਜੀ।
ਤੇ ਫੋਰ ਜਿਹੜਾ ਆਪਣਾ ਫੋਰ ਵੀਲ ਦਾ ਟਰੈਕਟਰ ਜਿੱਦਾਂ ਆਪਣੇ ਏਰੀਏ 'ਚ ਬੜੇ ਇੰਪਲੀਮੈਂਟ ਉਹ ਮਤਲਬ ਕਿ ਲੈ ਲੈਂਦਾ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਦੇ ਮੁਰਲੇ ਟਾਇਰ ਵੀਰੇ ਨੌ ਪੰਜ ਚੌਵੀ ਦੇ ਆ, ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ ਹੀ ਆ। ਬਾਕੀ ਵੇਟ ਇਹਨੂੰ ਨਾਲ ਆਉਂਦੇ ਯਾਰ ਆ ਆਪਣਾ ਰੰਮੀ ਵੀਰੇ, ਠੀਕ ਆ।
ਹਾਂ। ਠੀਕ ਹੈ ਜੀ।
ਚਾਰ ਵੇਟ ਨਾਲ ਆਉਂਦੇ ਇਹਨੂੰ। ਪੱਚੀ ਕਿਲੋ ਦੀ ਪਲੇਟ ਆ ਮੈਨੂੰ ਲੱਗਦਾ ਇਹ, ਪੱਚੀ ਛੱਬੀ ਕਿਲੋ ਦੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਰੰਮੀ ਜਿਹੜਾ ਟਰੈਕਟਰ ਆ ਵੀਰੇ ਉੱਦਾਂ ਕੰਪਨੀ ਵੱਲੋਂ ਸੱਠ ਐਚ ਪੀ ਦੇ ਵਿੱਚ ਆਉਂਦਾ, ਯਾਨੀ ਕਿ ਜਿਹੜੀ ਆਰ ਸੀ ਇਹਦੀ ਉਹ ਸਾਢੇ ਉਣੰਜਾ ਐਚ ਪੀ ਦੇ ਵਿੱਚ ਚੜ੍ਹਦਾ ਹੈ।
ਹੂੰ। ਅੱਛਾ।
ਠੀਕ ਹੈ। ਬਾਕੀ ਜੇ ਗੱਲ ਕਰੀਏ ਇਹਦੀ ਆਪਾਂ ਪੀ ਟੀ ਓ ਪਾਵਰ ਦੀ ਤਾਂ ਬਵੰਜਾ ਐਚ ਪੀ ਦੀ ਇਹਦੀ ਪੀ ਟੀ ਓ ਪਾਵਰ ਹੈ।
ਹਾਂ।
ਤੇ ਬਾਕੀ ਚਾਰ ਹਜ਼ਾਰ ਅਠਾਸੀ ਸੀ ਸੀ ਦਾ ਇੰਜਣ ਹੈ ਇਹਦਾ।
ਠੀਕ ਹੈ ਜੀ।
ਬਾਕੀ ਜਿੱਦਾਂ ਕਿਸੇ ਨੇ ਤੂੜੀ ਵਾਲੇ ਰੀਪਰ ਤੇ ਚਲਾਉਣਾ ਹੈ ਜਾਂ ਜਿੱਦਾਂ ਬੜੇ ਪਲਾਉ, ਜਿੱਦਾਂ ਐਮ ਬੀ ਪਲਾਉ ਹੋ ਗਏ, ਉਹਦੇ ਵਾਸਤੇ ਆਪਣਾ ਟਰੈਕਟਰ ਬਹੁਤ ਵਧੀਆ, ਯਾਨੀ ਕਿ ਇੰਟਰਲੋਡ ਚੱਲਦਾ ਹੈ।
ਹਾਂ। ਠੀਕ ਹੈ, ਤੇ ਬਾਕੀ ਇਹਦੀ ਲਿਫਟ ਲਿਫਟ ਕੰਪੈਸਿਟੀ ਕਿੰਨੀ ਆ?
ਲਿਫਟ ਕਪੈਸਿਟੀ ਵੀਰੇ ਉਹੀ ਵੀਹ ਕੁ ਕੁਇੰਟਲ ਦੇ ਨੇੜੇ ਤੇੜੇ ਆ।
ਵੀਹ ਕੁਆਂਟਲ, ਠੀਕ ਹੈ ਜੀ।
ਹਾਂ, ਵੀਹ ਕੁਇੰਟਲ ਦੇ। ਸਾਡਾ ਵੀਰ ਆ ਗਿਆ ਸੋਨਾਲੀਕਾ ਵਾਲਾ ਨਾ ਯਾਰ, ਸੋਨਾ ਸੋਨਾਲੀਕਾ ਵਾਲਾ ਮੂੰਹ ਤੇ ਚੜਿਆ ਹੋਇਆ ਬਾਈ।
ਜੋ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਇਹ ਸਾਡਾ ਬਾਈ ਆ, ਮੇਰਾ ਵੀਰ ਜੌਂਡੀਅਰ ਵਾਲਾ ਹੈ, ਠੀਕ ਆ।
ਜੌਂਡੀਅਰ ਦਾ।
ਤੇ ਥੋੜੇ ਜਿਹੇ ਅੱਜ ਘੱਟ ਨਿਕਲ ਰਹੇ ਆ ਬਾਹਰ, ਇਹਨੂੰ ਐ ਹੋ ਗਿਆ ਵੀ ਦੋ ਟਰੈਕਟਰ ਦੇ ਦਿੱਤੇ ਇਹਨਾਂ ਨੇ ਇੱਕ ਇੱਕ
ਹੂੰ।
ਨਹੀਂ, ਸਾਨੂੰ ਕਾਹਨੂੰ ਯਾਰ, ਸਾਨੂੰ ਤਾਂ ਖੁਸ਼ੀ ਆ।
ਦਿਨ। ਨਹੀਂ ਨਹੀਂ, ਮਖੌਲ ਕਰਦੇ ਆ ਬਾਈ
ਲੈ, ਸਾਰਿਆਂ ਦਾ ਕੰਮ ਚੱਲਣਾ ਚਾਹੀਦਾ।
ਇਹ ਤਾਂ ਹੈ ਜੀ।
ਸਾਰਿਆਂ ਦਾ, ਸਾਰਿਆਂ ਦਾ। ਆਓ ਵੀਰੇ, ਦੇ ਤਾ ਟਰੈਕਟਰ ਪਾ ਮਾੜਾ ਜਿਹਾ ਕਰ ਚੈੱਕ, ਕੋਈ ਨੁਕਸ ਨਕਸ ਹੈਗਾ ਦੱਸ।
ਟਰੈਕਟਰ ਸਵੇਰੇ ਹੀ ਕਹਿੰਦਾ ਤਾਂ ਬਾਈ ਜੱਜ ਨਾ ਟਰੈਕਟਰ ਇਹ।
ਹਾਂ, ਇਹ ਫੋਰ ਵੀਲ ਦੀ ਥੋੜਾ ਫਰਕ ਹੈਗਾ ਰੰਮੀ, ਦਿਖਾ ਉਹਦੇ ਯਾਰ ਇਹਦੇ 'ਚ ਨਾ ਫੋਰ ਵੀਲ 'ਚ ਫਰਕ ਆ ਥੋੜਾ ਜਿਹਾ, ਥੋੜੇ ਜਿਹੇ ਲੁੱਕ ਦਾ ਫਰਕ ਪੈ ਜਾਂਦਾ ਰੰਮੀ ਟਾਇਰਾਂ ਕਰਕੇ।
ਫਰਕ ਹੈ, ਮੈਂ ਦਿਖਾਤਾ ਵੀਡੀਓ ਵਿੱਚ ਪਹਿਲਾਂ ਵੀ। ਹਾਂ ਹਾਂ ਹਾਂ।
ਟਰੈਕਟਰ ਤਾਂ ਬਾਕੀ ਦਾ ਹੋਰ ਕੋਈ ਮਤਲਬ ਕਿ ਰੁਪਈਏ ਦਾ ਫਰਕ ਵੀ ਨਹੀਂ ਹੈਗਾ,
ਲੁੱਕ ਨਾਲ ਤਾਂ ਵੀ ਜੱਜਦਾ ਹੈ ਤਾਂ ਟਰੈਕਟਰ।
ਸਿਰਫ ਮੁਰਲੇ ਬਾਈ ਹਿੱਸੇ ਦਾ ਹੀ ਫਰਕ ਹੈ।
ਹਾਈਟ ਤੇ ਵੀ ਉੱਚਾ।
ਹਾਂ, ਬਾਕੀ ਰੰਮੀ ਵੀਰੇ ਆਏ ਆ ਟਰੈਕਟਰ ਜਾਣੀ ਕਿ ਹੁਣ ਬਾਈਨਾਂ ਦਾ ਵੀ ਜ਼ਿਆਦਾਤਰ ਫੋਰ ਵੀਲ ਵਿਕਦਾ ਬਵੰਜਾ ਦਸ, ਤੇ ਜਾਣੀ ਕਿ ਥੋੜਾ ਜਿਹਾ ਬਾਈਨਾਂ ਨਾਲੋਂ ਰੇਟ ਦਾ ਆਪਣਾ ਹੈਗਾ ਫਰਕ।
ਹਾਂ ਹਾਂ ਹਾਂ। ਹੂੰ, ਰੇਟ ਦਾ ਤਾਂ ਫਰਕ ਹੈ।
ਹਾਂ, ਹੁਣ ਕਈ ਸਭ ਤੇ ਨਾਲੇ ਦੱਸ ਦਈਏ, ਇਹ ਜਿਹੜਾ ਬਾਈਨਾਂ ਨੇ ਟਰੈਕਟਰ ਲੱਤਾ, ਇਹਨਾਂ ਦਾ ਵਿੱਚ ਟਰੈਕਟਰ ਕੱਟਿਆ ਆਪਣੇ Swaraj ਅੱਠ ਸੌ ਪਚਵੰਜਾ।
ਜੌਂਡੀਅਰ ਤੇ Indofarm ਦਾ ਰੇਟ ਦਾ ਬਾਈ ਬਹੁਤ ਫਰਕ ਹੈ। ਠੀਕ ਹੈ ਜੀ।
ਹਾਂ, ਤੇ ਲੋ ਜੀ ਬਾਈ, ਅੱਜ ਆਪਣੇ ਵਪਾਰੀ ਵੀਰ ਵੀ ਪਹੁੰਚੇ ਹੋਏ ਆ, ਜੱਸਾ ਬਾਈ ਸਰਹੰਦ ਤੋਂ। ਬਾਈ ਇਹਨਾਂ ਕੋਲ ਵੀ ਕਾਫੀ ਟਰੈਕਟਰ ਹੁੰਦੇ ਨੇ ਬਾਈ। ਸਰਹੰਦ ਦੇ ਜਮੀ ਨਾਲੇ ਪਿੰਡ ਹੈ ਸੈਨਪੁਰਾ, ਪੰਜ ਪੰਜ ਚਾਰ ਕਿਲੋਮੀਟਰ ਦੇ ਵਿੱਚ ਵਿੱਚ। ਜੱਗਾ ਬਾਈ ਤੇ ਇੱਕ ਬਾਈ ਭਿੰਦੀ ਪਹੁੰਚਿਆ ਹੋਇਆ।
ਉਹ ਇਹਨਾਂ ਵੀਡੀਓ ਲੱਗ ਜਾਣੀ ਇੱਧਰ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਬੁਗੇ।
ਹੋਰ ਠੀਕ ਹੈ ਜੀ?
ਅੱਬਾ ਮੌਜਾਂ ਹੋਣੀਆਂ।
ਅੱਜ ਹੋਰ ਵੀ ਲੈਣਾ ਫਿਰ ਹੈਂ?
ਅੱਜ ਫੋਰ ਵੀਲ, ਪਰਸੋਂ ਇੱਕ ਹੋਰ ਦੇਣਾ ਫੋਰ ਵੀਲ ਆਪਾਂ ਨੇ ਤੀਹ ਪਚਵੰਜਾ ਐਨ ਵੀ, ਉਹਦੀ ਵੀ ਤਿਆਰੀ ਹੈ।
ਅੱਛਾ, ਠੀਕ ਹੈ ਜੀ। ਤਿੰਨ ਸਿਲੰਡਰ ਵਾਲਾ, ਠੀਕ ਹੈ ਜੀ।
ਹਾਂ, ਪਾਲ ਵੀਰ ਨੇ ਸੌਦਾ ਕਰਾਇਆ ਆਪਣਾ।
ਅੱਛਾ ਜੀ, ਆਪਣੇ ਆ ਪਾਲ ਬਾਈ ਪੰਜੋਲੇ ਵਾਲੇ ਨੇ।
ਹੁਣ ਪੰਜੋੜਿਆ, ਹੁਣ ਥੋੜਾ ਜੱਕ ਦਾ ਲੰਘ ਗਿਆ।
ਅੱਛਾ,
ਕਹਿੰਦਾ ਰਣਜੀਤ ਬਾਈ ਗੁੱਸੇ ਹੋਊਗਾ, ਜੋਤੀ ਵੀ ਗੁੱਸੇ ਹੋ ਸਕਦਾ।
ਠੀਕ ਆ, ਠੀਕ ਆ।
ਬੰਦੇ ਹੋਰ ਟਰੈਕਟਰ ਲੈਂਦੇ ਤੇ ਫਿਰ ਪਾਲਾਂ ਵੱਧ ਲੜਾਈ ਹੋ ਗਈ, ਆਪਾਂ ਨੇ ਕਾਹਨੂੰ ਦੱਸਣਾ।
ਅੱਛਾ, ਨਾ ਨਾ, ਠੀਕ ਆ, ਠੀਕ ਆ,
ਇਹਨੇ ਬਾਈ ਨੇ ਸਪੈਸ਼ਲ ਆਪਣਾ ਟਰੈਕਟਰ ਦਵਾਇਆ। ਆ ਜਾ ਪਾਲ ਵੀਰ, ਉਹ ਤੈਨੂੰ ਕੁਛ ਨਹੀਂ ਹੁੰਦਾ।
ਠੀਕ ਆ, ਠੀਕ ਆ। ਉਹ ਖੜਾ, ਉਹ ਜਾਣ ਕੇ ਲੰਘੇ ਉਧਰ ਨੂੰ ਉਹ ਹੈਂ।
ਹਾਂ ਹਾਂ,
ਉਹ ਜਾ, ਉਹ ਦੇਖੋ ਨਵੇਂ ਟਰੈਕਟਰ ਨੂੰ ਦੇਖੀ ਜਾਂਦਾ ਜਾ ਜਾ ਕੇ ਹੁਣ।
ਬੁਲਾਉਣੇ ਮੜਾ ਜਿਹਾ, ਕੋਈ ਗੱਲ ਨਹੀਂ।
ਹਾਂਜੀ, ਇਹ ਆ ਮਾਮੇ ਆਪਾਂ ਟਰੈਕਟਰ ਕਿਹੜੇ ਪਿੰਡ ਦੇ ਰਹੇ ਜੀ ਅੱਜ?
ਇਹ ਦੁੱਗਰੀ, ਇਹ ਜੋਤੀ ਵੀਰ ਦਾ ਮਿੱਤਰ ਆ ਬਾਈ ਨਿੰਦਰ ਬਾਈ ਸਰਪੰਚ।
ਦੁੱਗਰੀ ਜੀ। ਓਕੇ ਜੀ।
ਜੋਤੀ ਵੀਰ ਪਹਿਲਾਂ ਟਰੈਕਟਰ ਲੈ ਗਿਆ ਆਪਣਾ ਇੱਕੀ ਚ।
ਹਾਂਜੀ ਹਾਂਜੀ, ਦੋ ਹਜ਼ਾਰ ਇੱਕੀ ਚ ਗਿਆ ਵਾ। ਠੀਕ ਆ, ਠੀਕ ਆ ਜੀ,
ਹਾਂ, ਤੇ ਟਰੈਕਟਰ ਵਧੀਆ ਲੱਗਿਆ ਬਾਈ ਉਹਨਾਂ ਨੂੰ, ਤੇ ਫਿਰ ਹੁਣ ਫੋਰ ਬਾਈ ਫੋਰ ਲੈ ਜਾਣਾ।
ਠੀਕ ਆ ਜੀ।
ਇੱਕ ਜੋਤੀ ਬਾਈ ਨੇ ਪਰਸੋਂ ਲਵਾਇਆ ਟਰੈਕਟਰ ਆਪਣਾ ਬਾਹਰ ਸੰਡੇ, ਇੱਕ ਹੋਰ ਦੋਣਾ ਪਰਸੋਂ ਨੂੰ ਤਿਆਰੀ ਹੈ, ਰੱਬ ਸੁੱਖ ਰੱਖੇ।
ਹਾਂਜੀ ਹਾਂਜੀ, ਪਰਸੋਂ ਵੀ ਗਿਆ ਇੱਕ। ਹਾਂਜੀ, ਬਾਲ ਸੰਡੇ। ਠੀਕ ਆ,
ਪਾਲ ਵੀਰ ਨਹੀਂ ਆਉਂਦਾ? ਉਹ ਬਾਈ ਆ ਜਾ।
ਆ ਜਾਓ ਫਿਰ, ਖੜ ਜਾਓ ਜੀ।
ਆ ਪਾਲ ਬਾਈ ਆ ਗਿਆ।
ਰਮੀ ਖੜ ਤੂੰ ਵੀ ਨਾਲੇ ਵਾਲੀ।
ਮੜੇ ਪਾਲ ਬਾਈ ਬਣਾ ਜੱਗੂ, ਮੜੇ ਪਾਲ ਬਾਈ ਆ ਗਿਆ।
ਹਾਂਜੀ ਹਾਂਜੀ, ਹਾਂ, ਪਾਲ ਬਾਈ ਦੀ ਥੋੜੀ ਦਵਾਉਣੀ ਆਪਾਂ ਵਿੱਚ।
ਆ ਜਾ ਪਾਲ ਵੀਰੇ।
ਆ ਸਾਡਾ ਬਾਈ ਸ਼ਕਤੀਮਾਨ ਵਾਲਾ ਵੀ ਆਇਆ ਹੋਇਆ। ਹੋਰ ਬਾਈ ਠੀਕ ਹੈ ਜੀ? ਬਾਈ ਨੇ ਵੀ ਅੱਜ ਨੌ ਫੁੱਟਾ ਰੂਪ। ਆ ਜਾਓ ਪਾਲ ਬਾਈ, ਆ ਜਾ।
ਪਾਲ ਬਾਈ ਦਾ ਸਪੈਸ਼ਲ ਧੰਨਵਾਦ ਹੈ।
ਹਾਂਜੀ,
ਬੰਦੇ ਗੁਆਂਢੀਆਂ ਦੇ ਟਰੈਕਟਰ ਲੈਣ ਲੱਗੇ ਤੇ ਪਾਲ ਬਾਈ ਨੇ ਆਪਣੇ ਟਰੈਕਟਰ ਦਾ ਜ਼ੋਰ ਪਾਤਾ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਪਰ ਜਣੀ ਹੁਣ ਜੱਕਦਾ ਹੈ ਜੇ ਮੈਨੂੰ ਗਾਲਾਂ ਨਾ ਪੈ ਜਾਣ ਹੈ।
ਨਾ ਨਾ, ਸਹੀ ਗੱਲ ਆ।
ਵਿੱਕੀ ਨੇ ਭਾਨੀ ਪੂਰੀ ਮਾਰੀ ਵੀ ਸਵਰਾਜ ਰਹਿਣ ਦੋ,
ਉਧਰ ਵੱਧ ਬੈਠਦਾ ਬਾਈ, ਉਧਰ ਵੱਧ ਬੈਠਦਾ ਤਾਂ ਕਰਕੇ ਜੱਕਦਾ।
ਹਾਂ, ਅੱਛਾ,
ਉਹਨੇ ਕਿਹੜਾ ਵੀ ਟਰੈਕਟਰ ਇਹਨਾਂ ਦਵਾ ਤੇ ਬੈਠਦਾ ਉਧਰ ਹੈ। ਉਹ ਪਾਲ ਵੀਰੇ ਕੁਛ ਨਹੀਂ ਕਹਿੰਦਾ ਜੋਤੀ ਬਾਈ ਤੈਨੂੰ, ਕਹਿੰਦਾ ਰਣਜੀਤ ਬਾਈ ਕੁਛ ਨਹੀਂ ਕਹਿੰਦਾ, ਆ ਜਾ।
ਉਹ ਕੁਝ ਨੇ
ਕੌਣ ਆ ਜਾ, ਕੋਈ ਕੁਛ ਨਹੀਂ ਕਹਿੰਦਾ। ਆ ਜਾਓ, ਆ ਜਾਓ ਵੀਰਾ ਜੀ।
ਫਲ ਬਾਈ ਖੜੇ ਯਾਰ, ਫੋਟੋ ਖੇਡਣੀ ਆਪਾਂ ਨੇ। ਚੱਲ ਬਾਈ, ਹਾਸੀ ਮਜ਼ਾਕ ਉਰੇ ਚੱਲਦਾ ਰਹਿੰਦਾ ਸਾਰੇ। ਆ ਬਾਈ ਜਿਹੜੇ ਚਿੱਟੇ ਕੁੜਤੇ ਪਜਾਮੇ ਵਾਲਾ ਜੱਗਾ ਬਾਈ ਆ। ਲੋ ਜੀ,
ਗਿਆਨ ਵੀਰ ਆ ਜਾਓ ਯਾਰ, ਆ ਜਾਓ, ਆ ਜਾਓ।
ਆ ਵੀ।
ਬਸ ਠੀਕ ਹੈ ਜੀ,
ਨਿੰਦਰ ਭਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੁਹਾਨੂੰ, ਠੀਕ ਨੇ ਜੀ।
ਬਸ ਠੀਕ ਹੈ ਜੀ, ਮੁਬਾਰਕਾਂ ਜੀ ਸਭ ਨੂੰ।
ਸੁੱਖੇ ਬਾਈ ਨੂੰ ਵਧਾਈਆਂ ਬਹੁਤ ਬਹੁਤ।
ਠੀਕ ਹੈ ਜੀ।
ਸ਼ਾਮ ਦੀ ਬਾਲਟੀ ਬਾਈ।
ਉਹ ਲੈ ਬਾਈ ਚੱਕ, ਉਹ ਚੱਕ ਬਾਈ, ਪੰਜ ਪੰਜ ਸੌ ਦੇ ਨੋਟ ਘੇਰਦੇ ਮੁੰਡੇ ਨੇ ਹੈਂ।
ਉਹ ਪੈਸੇ ਗਿਰਦੇ ਮੁੰਡੇ ਨੇ।
ਪੰਜ ਪੰਜ ਸੌ ਦੇ ਨੋਟ ਉਡਾ ਤੇ ਬਾਈ ਨੇ। ਉਹ ਤੇਰੇ ਚੱਕ ਬਾਈ, ਤਾਂ ਜੇਬ ਭਰੀ ਫਿਰਦਾ ਪੰਜ ਪੰਜ ਸੌ ਦੀ।
ਹਾਂ, ਕਹਿੰਦਾ ਅਸੀਂ ਕਿਹਾ ਤੂੰ ਵੀ ਪਾ ਲੈ, ਕਹਿੰਦਾ ਕੁੜਤਾ ਪਜਾਮਾ ਪਾ ਕੇ ਜਾਣਾ, ਕਿਆ ਪਤਾ ਲੱਗੇ, ਕਹਿੰਦਾ ਜੱਟ ਦਾ ਜੱਟਾਂ ਦਾ ਮੁੰਡਾ ਹੁੰਦਾ ਹੋਵੇ।
ਠੀਕ ਹੈ ਜੀ। ਬਾਈ, ਮੁਬਾਰਕਾਂ ਟਰੈਕਟਰ ਦੀਆਂ ਜੀ ਤੁਹਾਨੂੰ। ਠੀਕ ਹੈ ਜੀ। ਬਾਈ ਇਹਨਾਂ ਕੋਲ ਟਰੈਕਟਰ ਸਵਰਾਜ, ਸਵਰਾਜ ਦੇ ਕੇ ਬਾਈ ਨੇ Indofarm ਲਿਆ ਅੱਜ। ਤੇ ਆਹ ਬਾਈ ਕੋਲ ਵੀ ਟਰੈਕਟਰ ਗਿਆ ਵਾ ਆਪਣਾ ਸੋਨਾਲੀਕਾ। ਜੋਤੀ ਬਾਈ ਕੋਲ ਤਾਂ ਹੈਗਾ ਹੀ Indofarm.
ਸੁੱਖੇ ਬਾਈ ਨੇ ਟਰੈਕਟਰ ਲੈਣਾ ਆਪਾਂ ਨੇ ਨਵਾਂ ਕਿਆ
ਬਾਈ ਠੀਕ ਹੈ, ਕਿਵੇਂ ਵਧੀਆ ਚੱਲਦਾ ਬਾਈ ਟਰੈਕਟਰ?
ਬਿਲਕੁਲ ਫਸਟ ਕਲਾਸ ਆ, ਦੋ ਲੈ ਕੇ ਤੇ ਬਾਈ ਅਸੀਂ ਪਹਿਲਾਂ ਇਕੱਠੇ।
ਠੀਕ ਹੈ ਜੀ।
ਵਧੀਆ ਚੱਲੇ ਆ, ਤਾਂ ਹੀ ਫੋਰ ਬਾਈ ਲੈ ਕੇ ਚੱਲੇ ਆ।
ਤੇ ਬਾਈ ਐਂ ਵੀ ਨਹੀਂ ਹੈਗਾ ਵੀ ਬਾਈ ਇਹਨਾਂ ਦੇ ਕੋਈ ਕੰਮ ਨਹੀਂ ਹੈਗਾ, ਕੰਮ ਵੀ ਵਧੀਆ ਖੇਤੀ।
ਹੋ ਸਕੇ ਲੋਹੜੀ ਦੇ ਬਾਅਦ ਸਾਡੇ ਸੁੱਖਾ ਬਾਦਲ ਜੀ
ਬਾਈ ਉਹਨਾਂ ਦੀ ਖੇਤੀ ਕਾਫੀ ਆ ਆਲੂਆਂ ਦੀ।
ਹਾਂਜੀ, ਠੀਕ ਹੈ ਜੀ।
ਨਵਾਂ ਲੈ ਕੇ ਜਾ।
ਪਹਿਲਾਂ ਸਾਨੂੰ ਟਰਾਈ ਕਰ ਲੈਣ ਤੋਂ ਸਵਾਰ ਕਹਿਣ ਵਧੀਆ ਨਿਕਲਿਆ ਤਾਂ ਫਿਰ ਜ਼ਰੂਰ ਅਸੀਂ ਇੱਕ ਟਰੈਕਟਰ ਹੋਰ ਲੈ ਕੇ ਜਾਵਾਂਗੇ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਜ਼ਰੂਰ ਜ਼ਰੂਰ।
ਹਾਂ, ਅਗਲੇ ਸਾਲ ਫਿਰ ਤੁਹਾਨੂੰ ਵਧਾਈਆਂ ਦੇ ਕੇ ਜਾਵਾਂਗੇ।
ਨਾ ਨਾ ਠੀਕ ਆ ਬਾਈ, ਜ਼ਰੂਰ welcome ਹੈ ਜੀ।
ਹਾਂਜੀ ਹਾਂਜੀ, ਕਿਉਂ ਚੈੱਕ ਤਾਂ ਕਰਨਾ ਪੈਣਾ ਜ਼ਰੂਰ ਨਾ।
ਠੀਕ ਆ। ਨਾ ਨਾ ਸਹੀ ਗੱਲ ਹੈ ਜੀ। ਠੀਕ ਆ, ਠੀਕ ਆ।
ਹਾਂ, ਚੈੱਕ ਕਰੇ ਬਿਨਾਂ ਫਿਰ ਆਪਾਂ ਨੂੰ ਕਿਉਂ ਘਰ ਵਿੱਚ ਆ ਕੰਮ ਕੋਈ ਬੜਾ ਉਹ ਨਹੀਂ ਹੈਗਾ, ਸਾਹਮਣੇ ਚੱਲਣਾ ਅੱਖਾਂ ਦੇ।
ਨਾ ਠੀਕ ਹੈ ਜੀ। ਨਾ ਨਾ ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਤੇ ਚਲਾਈ ਵਿੱਚ ਫਰਕ ਪਿਆ ਕੋਈ ਮਾੜਾ ਮੋਟਾ, ਉਹ ਵੀ ਤੁਹਾਨੂੰ ਸ਼ਿਕਾਇਤ ਜ਼ਰੂਰ ਦੇਵਾਂਗੇ।
ਬਿਲ
ਜੇ ਨਹੀਂ ਹੋਇਆ ਤਾਂ ਤੁਹਾਨੂੰ ਮੁਬਾਰਕਾਂ ਜ਼ਰੂਰ ਆ।
ਨਾ ਨਾ ਠੀਕ ਹੈ ਜੀ, ਠੀਕ ਆ। ਨਾ ਨਾ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਨਾ ਜਿਹੜੀ ਗੱਲ ਹੈਗੀ ਉਹ ਦੱਸਣੀ ਵੀ ਚਾਹੀਦੀ ਹੈ ਜੀ।
ਹਾਂ, ਫੋਰ ਬਾਈ ਫੋਰ ਲੈ ਕੇ ਜਾਣਾ ਸੀ, ਹੁਣ ਫੋਰ ਬਾਈ ਫੋਰ ਤਾਂ ਲੱਤਾ ਇਹਦਾ ਵੀ ਇਹਦਾ ਵੀ ਦੇਖ ਲਈਏ ਚਲਾ ਕੇ ਐਨ ਪੂਰਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਪਹਿਲਾਂ Indofarm ਹੈਗਾ ਤਾਂ ਸਾਡੇ ਕੋਲ ਇੱਕ, ਉਹ ਚਲਾ ਕੇ ਦੇਖਿਆ ਹੋਇਆ, ਉਹਦੇ ਵਿੱਚ ਸਾਨੂੰ ਓਕੇ ਰਿਪੋਰਟ ਆਈ ਆ।
ਠੀਕ ਠੀਕ ਆ, ਓਕੇ ਜੀ। ਠੀਕ ਹੈ ਜੀ, ਠੀਕ ਆ।
ਬਾਕੀ ਤਾਂ ਫਿਰ ਅਸੀਂ ਹੁਣ ਫੋਰ ਬਾਈ ਫੋਰ ਦੇਖਿਆ।
ਦੂਏ ਦਾ ਮੂਡ ਬਣਿਆ। ਠੀਕ ਹੈ, ਠੀਕ ਆ। ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ ਜੀ ਸਭ ਦਾ।
ਠੀਕ ਆ ਜੀ, ਧੰਨਵਾਦ।
ਤੇ ਬਾਕੀ ਬਾਈ ਬਾਈ ਨੇ ਦਿੱਤਾ ਰਿਵਿਊ। ਤੇ ਜਿਹੜੇ ਆਪਣੇ ਦੂਜੇ ਬਾਈ ਨੇ, ਉਹਨਾਂ ਕੋਲ ਦੋ ਟਰੈਕਟਰ ਗਏ ਨੇ ਬਾਈ ਦੋ ਹਜ਼ਾਰ ਇੱਕੀ ਦੇ। ਬਾਈ ਇਹਨਾਂ ਦੀ ਚੰਗੀ ਡੇਢ ਦੋ ਸੌ ਕਿੱਲਿਆਂ ਦੀ ਆਲੂਆਂ ਦੀ ਖੇਤੀ ਕਰਦੇ ਨੇ ਬਾਈ ਇਹ। ਬਾ ਹੁਣ ਇਹਨਾਂ ਨੇ ਹਫ਼ਤੇ ਕੁ ਦੇ ਬਾਅਦ ਇਹਨਾਂ ਨੇ ਖੇਤ ਤਿਆਰ ਕਰਨੇ ਸ਼ੁਰੂ ਕਰ ਦੇਣੇ, ਤਾਂ ਕਰਕੇ ਇਹਨੂੰ ਜਿਵੇਂ ਕਿ ਆਪਣੇ ਪਹਿਲਾਂ ਵੀ ਦੱਸਿਆ ਬਾਈ, ਸਾਰੇ ਜਿੱਦਾਂ ਬੜੇ ਸੰਦ ਐਮ ਬੀ ਪਲੋ ਵਗੈਰਾ ਸਾਰਾ ਕੁਝ ਬਾਈ ਇਹਨਾਂ ਕੋਲ ਹੈਗਾ, ਉਹਦੇ ਕਰਕੇ ਫਿਰ ਫੋਰ ਵੀਲ ਟਰੈਕਟਰ ਵਧੀਆ ਰਹਿੰਦਾ ਬਾਈ, ਖਚਾਈ ਖਚੂਈ ਵਧੀਆ ਏ ਸਾਰੇ ਪੱਖ ਨੂੰ। ਟਰੈਕਟਰ ਜਿਹੜਾ ਥੋੜ੍ਹਾ ਜਿਹਾ ਅੰਡਰਲੋਡ ਹੋ ਜਾਂਦਾ ਬਾਈ, ਜਿੱਦਾਂ ਆਪਾਂ ਨੇ ਫਾਲੇ ਨੂੰ ਚਲਾਉਣਾ, ਹੈਰੋ ਨੂੰ ਚਲਾਉਣਾ ਏ, ਰੂਟਾਵੇਟਰ ਤੇ, ਟਰਾਲੀ ਤੇ, ਰੇਟ ਦਾ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈਗਾ ਆਪਣੇ ਟਰੈਕਟਰ ਦਾ। ਠੀਕ ਹੈ ਜੀ। ਤੇ ਬਾਕੀ ਅੱਜ ਸਾਡੀ ਏਜੰਸੀ 'ਚ ਇੱਕ ਆਪਣਾ ਨਵਾਂ ਵੀਰ, ਮੇਰਾ ਛੋਟਾ ਭਾਈ ਉਹ ਬਾਈ ਰਮੀ ਆਇਆ, ਕਿਉਂਕਿ ਜੋਧ ਬਾਈ ਲੱਗ ਗਿਆ ਬਾਈ ਕਾਲਜ। ਠੀਕ ਆ, ਉਹ ਫਿਰ ਹਫ਼ਤੇ ਨੂੰ ਦੋ ਤਿੰਨ ਦਿਨ ਕਾਲਜ ਜਾਂਦਾ, ਫਿਰ ਇੱਧਰ ਵੀ ਆ ਜਾਂਦਾ, ਤੇ ਤਾਂ ਕਰਕੇ ਉਹਦੇ ਸਰਦਾ ਨਹੀਂ ਹੈਗਾ। ਹੋਰ ਮਿੱਤਰ?
ਉਹਦੀ ਜਗ੍ਹਾ ਭਰਤੀ ਹੋ ਗਿਆ ਆਪਾਂ ਜੋ ਉਹਦੀ ਜਗ੍ਹਾ ਜੋ ਉਹਦਾ ਕੰਮ ਆਪਣੇ ਸਾਂਭ ਲਿਆ ਹੁਣ।
ਹਾਂ, ਨਵੀਂ ਭ ਨਵੀਂ ਭਰਤੀ ਹੋਈ ਆ ਬਾਈ। ਤੇ ਹੋਰ ਠੀਕ ਆ ਜੀ, ਲੱਗ ਗਿਆ ਕਿ ਨਹੀਂ?
ਹੋਰ ਐਨ ਵਧੀਆ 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 ਐਨ ਜੀ ਲੱਗ ਗਿਆ, ਹੌਲੀ ਹੌਲੀ ਭੇਦ ਪੈ ਜਾਊਗਾ ਬਾਕੀ ਬਾਕੀ ਸਹੀ ਕੰਮ ਵਿੱਚ।
ਚੱਲ ਹਾਂ ਨਾ ਹੌਲੀ ਹੌਲੀ, ਹਾਂ ਪੰਜ ਦਸ ਦਿਨ ਚ ਪਤਾ ਲੱਗੂ ਹੌਲੀ ਹੌਲੀ, ਹਨਾ ਬਾਈ। ਇਹ ਉਦੋਂ ਵੀ ਦੱਸਿਆ ਤਾਂ ਮੇਰੀ ਸਗੀ ਭੂਆ ਦੇ ਮੁੰਡਾ, ਪਿੰਡ ਪਿੰਡ ਸਾਡੇ ਉਰੇ ਜਿੰਨੇ ਵੀ ਏਜੰਸੀ 'ਚ ਨਾ ਬਾਈ, ਜਿਹੜੀ ਆਪਣੀ Indofarm ਦੀ, ਇਹ ਅਸੀਂ ਸਾਰੇ ਉਰੇ ਘਰ ਦੇ ਬੰਦੇ ਆ। ਠੀਕ ਆ, ਉਹ ਮੇਰੇ ਮਾਮੇ ਆ ਸਕੇ, ਤੇ ਬਾਕੀ ਇਹ ਭੂਆ ਦਾ ਮੁੰਡਾ, ਜਾਣੀ ਕਿ ਸਾਰੇ ਆਪਸ ਵਿੱਚ ਸਾਡੇ ਘਰ ਦੇ ਬੰਦੇ ਸਮਝ ਲਓ, ਬਾਹਰਲਾ ਬੰਦਾ ਉਰੇ ਸਾਡੇ 'ਚ ਕੋਈ ਵੀ ਨਹੀਂ ਹੈਗਾ। ਠੀਕ ਹੈ ਜੀ। ਬਾਕੀ ਜੇ ਕੋਈ ਕੋਈ ਟਰੈਕਟਰ ਸਰਵਿਸ ਸਰਵਿਸ ਦਾ ਕੰਮ ਆ, ਉਹ ਉਹ ਅਸੀਂ ਆਪ ਕਰ ਲੈਂਦੇ ਹਾਂ। ਜੇ ਕੋਈ ਬੜਾ ਕੰਮ ਹੈ ਕੋਈ ਨਿਕਲਦਾ ਤਾਂ ਸਾਡੇ ਮਿਸਤਰੀ ਨੇ ਅੱਗੇ, ਉਹਨਾਂ ਤੋਂ ਅਸੀਂ ਕੰਮ ਕਰਵਾਉਂਦੇ। ਉੱਦਾਂ ਸਾਡੇ ਕੋਲ ਮਿਸਤਰੀ ਕੋਈ ਉੱਦਾਂ ਹੈ ਨਹੀਂ ਵੈਸੇ ਪਰਮਾਨੈਂਟ, ਤੇ ਟਰੈਕਟਰ ਦਾ ਮਹਾਰਾਜ ਦੀ ਕਿਰਪਾ ਨਾਲ ਆਪਣੇ ਦੋ ਸੌ ਤੋਂ ਪਲੱਸ ਚਲੇ ਗਏ। ਤੇ ਨਾਰਮਲੀ ਜ਼ਿਆਦਾ ਟਰੈਕਟਰ ਦੀ ਸਰਵਿਸ ਨਿਕਲਦੀ ਆ ਬਾਈ, ਜੇ ਕੋਈ ਹੁੰਦੀ ਕਿਤੇ ਕੋਈ ਕਲੱਚ ਪਲੇਟ ਪਾਉਣੀ ਆ ਜਾਂ ਕੋਈ ਹੋਰ ਕੰਮ ਹੈ, ਫਿਰ ਆਪਾਂ ਬਾਈ ਆਪਣੇ ਮਿਸਤਰੀ ਨੂੰ ਉਹਨਾਂ ਤੋਂ ਕੰਮ ਕਾਰ ਕਰਵਾ ਲੈਂਦੇ ਆ। ਠੀਕ ਹੈ ਜੀ। ਬਾਕੀ ਬਾਈ ਟਰੈਕਟਰ ਦਾ ਜਿੱਦਾਂ ਰੇਟ ਕਈ ਬਾਈ ਪੁੱਛਦੇ ਆ, ਤਾਂ ਬਾਈ ਨੌ ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਹੁੰਦੀ ਹੈ ਇਹਦੀ, ਤੇ ਬਾਕੀ ਮਾੜਾ ਮੋਟਾ ਜਿਹੜਾ ਰੇਟ ਆ ਮੌਕੇ ਤੇ ਵੱਧ ਘੱਟ ਹੋ ਜਾਂਦਾ। ਠੀਕ ਹੈ ਜੀ। ਤੇ ਜਿਹੜਾ ਆਪਣਾ ਦੂਜਾ ਏ ਤੀਹ ਆਪਣਾ ਤੀਹ ਸੱਠ, ਜਿਹੜਾ ਆਪਣਾ ਤੀਹ ਪਚਵੰਜਾ, ਇਹ ਜਿਹੜਾ ਟੂ ਸਪੀਡ ਵਾਲਾ ਬਾਈ ਤੀਹ ਪਚਵੰਜਾ, ਇਹ ਸਾਢੇ ਛੇ ਦਾ, ਦੂਆ ਹੈਗਾ ਛੇ ਲੱਖ ਅੱਸੀ ਹਜ਼ਾਰ ਦਾ, ਪਚਾਸੀ ਦਾ। ਜਿਹੜਾ ਤੀਹ ਸੱਠ ਆ ਉਹ ਭਾਈ ਦਸ ਬਾਰਾਂ ਬਾਰਾਂ ਹਜ਼ਾਰ ਰੁਪਇਆ ਮਹਿੰਗਾ ਏ। ਠੀਕ ਆ। ਬਾਕੀ ਇਹਦੇ ਨਾਲ ਮੁੰਡੇ ਨਾਲ ਕਰਾਉਂਦੇ ਮੁਲਾਕਾਤ ਆੜੀ। ਹੋਰ ਵੀ ਆੜੀ ਕਿਆ ਹਾਲ ਹੈ? ਚਲਾ ਲੈਣਾ ਟਰੈਕਟਰ ਕਿ ਨਹੀਂ
ਵਧੀਆ। ਬਾਅਦ ਚਲਾਉਣ ਲੱਗਿਆ ਜੀ ਹੁਣ।
ਲੱਗਣਾ ਚਲਾਉਣ?
ਹਾਂ, ਬਥੇਰੀ ਆ, ਠੀਕ ਆ।
ਅੱਛਾ, ਪੜ੍ਹਾਈ ਪੜੂਈ ਫਿਰ ਠੀਕ ਆ?
ਹਾਂਜੀ।
ਕਿਹੜੇ ਸਕੂਲ 'ਚ ਪੜ੍ਹਦਾ ਤੂੰ?
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਜੀ।
ਅੱਛਾ, ਨੋਟ ਦਾ ਨਕਲੀ ਹੋ ਗੇਰ ਤੇ ਥੱਲੇ ਯਾਰ।
ਉਹਦਾ ਫਿਰ ਇੰਨੇ ਕੁ ਦੇ ਅਸਲੀ ਨਹੀਂ ਰੱਖ ਰਹੇ।
ਹੋ ਯਾਰ, ਅਸਲੀ ਗੇਰ ਤਾਂ ਮੇਰੇ ਮੇਰੇ ਵਰਗਾ ਇਕੱਠੇ ਵੀ ਕਰ ਲੈਂਦਾ ਹੋ ਹੈਗਾ।
ਔਰ ਇੱਕ ਇੱਕ ਉੱਪਰ ਪਿਆ ਨਕਲੀ, ਅਸਲੀ ਸੌ ਦਾ।
ਠੀਕ ਆ, ਠੀਕ ਆ, ਠੀਕ ਆ।
ਚਲੋ।
ਤੇ ਬਾਕੀ ਬਾਈ ਜੇ ਕਿਸੇ ਨੇ ਦੇਖਣੇ ਆ ਟਰੈਕਟਰ ਕੋਈ ਇਹਦੇ ਲੈਣੇ ਤਾਂ ਆਪਣੇ ਖਾਦ ਬੰਦੇ ਨੇ ਦੁੱਗਰੀ ਆ, ਬੂਰ ਮਾਜਰੇ ਦੇ ਨਾਲੇ ਪਿੰਡ ਜਮਾਂ ਹੀ, ਉੱਥੇ ਜਾ ਸਕਦੇ ਬਾਈ ਇਹਨਾਂ ਕੋਲ। ਕਦੋਂ ਵੀ ਹੁਣ ਲਗਭਗ ਦੋ ਢਾਈ ਮਹੀਨੇ ਬਾਈ ਇਹਨਾਂ ਕੋਲ ਚੱਲਣਾ ਹੀ ਆ ਟਰੈਕਟਰ। ਜਦੋਂ ਮਰਜ਼ੀ ਜਾ ਕੇ ਟਰੈਕਟਰ ਦੀ ਟੈਸਟ ਡਰਾਈਵ ਕਦੇ ਖੇਤਾਂ 'ਮ ਚੱਲਦਾ ਦੇਖਣਾ ਤਾਂ ਜਦ ਮਰਜ਼ੀ ਦੇਖ ਸਕਦਾ ਜੀ। ਉਹ ਜੀ ਬਾਈ ਆਵਾਜ਼ ਸੁਣੋ ਟਰੈਕਟਰ ਦੀ, ਬਹੁਤ ਨਿਰਾਲੀ ਜੀ ਆਵਾਜ਼ ਆ। ਲੈ ਜੀ ਬਾਈ, ਬਣਾ ਦੇ ਬਣਾ ਦੇ ਭਾਈ ਵੀਡੀਓ ਬਾਈ ਦੀ। ਲੋ ਜੀ ਬਾਈ। ਤੇ ਬਾਈ ਆਪਣੇ ਕੋਲ ਪੁਰਾਣਾ ਇੱਕ ਟਰੈਕਟਰ ਆਇਆ ਫੋਰਡ, ਠੀਕ ਹੈ ਜੀ। ਹੈ ਟਰੈਕਟਰ ਉੱਦਾਂ ਠੀਕ ਆ, ਵਧੀਆ ਬਾਈ, ਚਲਾ ਚੱਲੂ, ਟਾਇਰ ਵੀ ਹੈਗੇ ਆ ਚਾਲੀ ਕੁ ਪੈਸੇ। ਜੇ ਕੋਈ ਮੇਰਾ ਵੀਰ ਹੋਇਆ ਚਾਹਵਾਨ ਲੈਣੇ ਵਾਲਾ ਤਾਂ ਦੇਖ ਲਓ। ਇੱਕ ਆਪਣੇ ਕੋਲ ਮੈਸੀ ਆ। ਰਮੀ ਆਇਆ ਮੜਾ ਦਿਖਾ ਦਈਏ ਬਾਈ ਟਰੈਕਟਰ ਫੋਰਡ ਤੁਹਾਨੂੰ ਦਿਖਾਉਣਾ ਬਾਈ ਟਰੈਕਟਰ, ਕਈ ਵੀਰਾਂ ਨੇ ਲੈਣਾ ਹੁੰਦਾ ਘੱਟ ਰੇਟ ਵਾਲਾ ਟਰੈਕਟਰ। ਠੀਕ ਹੈ ਜੀ, ਤਾਂ ਦੇਖ ਲਿਓ ਬਾਈ ਟਰੈਕਟਰ ਠੀਕ ਆ, ਰੰਗ ਜਾਣੀ ਕਿ ਹੋਇਆ ਵਾ ਸ਼ੋਰ ਨੂੰ। ਪਿਛਲੇ ਟਾਇਰ ਚਾਲੀ ਪੰਤਾਲੀ ਪੈਸੇ ਆ ਬਾਈ, ਮੁਰਲੇ ਟਾਇਰ ਵੀ ਚਾਲੀ ਕੁ ਪੈਸੇ ਆ। ਠੀਕ ਹੈ ਜੀ, ਆਹ ਟਰੈਕਟਰ ਹੈ। ਰਮੀ ਮਾੜੀ ਸਲਫ ਮਾਰ ਵੀਰੇ ਟਰੈਕਟਰ ਦੀ। ਤੇ ਬਾਈ ਸਟਾਰਟਿੰਗ ਚੈੱਕ ਕਰਿਓ ਟਰੈਕਟਰ ਦੀ, ਉੱਦਾਂ ਠੀਕ ਆ ਬਾਈ ਟਰੈਕਟਰ। ਤੇ ਰੇਟ ਵੀ ਇਹਦਾ ਆਪਾਂ ਜਾਇਜ਼ ਰੇਟ ਦੇ ਵਿੱਚ ਦੇ ਦੇਣਾ ਟਰੈਕਟਰ ਇਹ, ਜਿਹਨੇ ਲੈਣਾ ਹੋਇਆ। ਆਪਾਂ ਨੇ ਵਿੱਚ ਕੱਟਿਆ ਬਾਈ ਟਰੈਕਟਰ ਇਹ। ਤੇ ਲੈ ਰੱਬ ਦਾ ਨਾਮ, ਮਾਰ ਸਲਫ। ਲੈ ਬਾਈ ਟਰੈਕਟਰ ਦੀ ਆਵਾਜ਼ ਚੈੱਕ ਕਰੋ ਬਾਈ ਕਿਆ ਕਹਿੰਦੀ ਆ। ਟਾਇਰ ਦੇਖ ਲਓ ਕਿੰਨੇ ਕਾ, ਚਾਲੀ ਪੰਤਾਲੀ ਪੈਸੇ ਟਾਇਰ ਹੈਗੇ ਆ। ਚਾਲੀ ਪੈਸੇ ਮੰਨੋ ਤੁਸੀਂ, ਪੰਤਾਲੀ ਵੀ ਛੱਡੋ। ਆਵਾਜ਼ ਪੂਰੀ ਆ ਟਰੈਕਟਰ ਦੀ ਐਨ। ਰੇਸ ਮਾਰੀ ਮਾੜੀ ਜੀ, ਫਰਾਟਾ ਫੋੜ ਦਾ।
ਬਾਈ। ਜਿਹਨੇ ਲੈਣਾ ਹੋਇਆ ਆਪਾਂ ਨਾ ਪਚਾਸੀ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋਰ ਕਰ ਦਾਂਗੇ ਵੀਰ ਦਾ, ਜਿਹੜਾ ਵੀ ਕੋਈ ਲੈਣਾ ਆਇਆ ਟਰੈਕਟਰ। ਟਰੈਕਟਰ ਉੱਦਾਂ ਠੀਕ ਹੈ, ਕੋਈ ਲੀਕੇਜ ਨਹੀਂ, ਕੁਛ ਨਹੀਂ ਹੈਗਾ ਬਾਈ, ਜਮਾਂ ਹੀ ਸੁੱਕਾ ਟਰੈਕਟਰ ਹੈ। ਟਰੈਕਟਰ ਊਂ ਵੀ ਪੱਧਰਾ, ਕਿਸੇ ਨੇ ਤਿਆਰ ਕਰਾਉਣਾ ਹੋਵੇ ਬਾਈ ਤਾਂ ਵੀ ਮਾੜਾ ਨਹੀਂ ਹੈਗਾ। ਬੰਦ ਕਰ ਦੇ ਵੀਰੇ। ਬਾਕੀ ਜਾਲੀ ਜੂਲੀ ਗ੍ਰਿਲ ਐਨ ਓਕੇ ਆ ਟਰੈਕਟਰ ਦੀ, ਕੋਈ ਟੁੱਟ ਭੰਨ ਨਹੀਂ ਕੁਛ ਵੀ। ਬਾਕੀ ਇੱਕ ਟਰੈਕਟਰ ਆਪਣੇ ਕੋਲ ਹੋਰ ਆ ਬਾਈ, ਤੇ ਪੰਜ ਸੌ ਪਚਾਸੀ ਵੀ ਆਪਣਾ ਟਰੈਕਟਰ ਬਾਈ ਵਧੀਆ, ਇਹਦੀ ਥੋੜੀ ਬੈਟਰੀ ਡਾਊਨ ਆ, ਬੈਟਰੀ ਆਪਾਂ ਨੇ ਅੱਜ ਰੱਖ। ਇੱਕ ਆਪਣੇ ਕੋਲ ਮੈਸੀ ਆਇਆ ਦਸ ਪੈਂਤੀ ਆ ਵੀ ਦੇਖ ਲਓ ਬਾਈ। ਤੇ ਬਾਈ ਹੈਗਾ ਅਸਲ 'ਚ ਇਹ I M T ਆ ਟਰੈਕਟਰ, ਜਿਹੜਾ I M T ਆਉਂਦਾ ਸੀਗਾ, ਇਹਦਾ ਇੰਜਣ ਇਹਦੇ ਮਾ ਉੱਚੇ ਮਾਡਲ ਵਾਲਾ ਰੱਖ ਹੋਇਆ ਵਾ ਬਾਈ। ਇਹ ਪਹਿਲਾਂ ਚੈਨ ਵਾਲੇ ਆਉਂਦੇ ਸੀਗੇ ਟਰੈਕਟਰ, ਇਹਦਾ ਮੈਂ ਉੱਚੇ ਮਾਡਲ ਵਾਲਾ ਇੰਜਣ ਰੱਖ ਹੋਇਆ ਹੋਇਆ ਟਰੈਕਟਰ ਦੇ ਵਿੱਚ, ਠੀਕ ਹੈ ਜੀ। ਤੇ ਟਾਇਰ ਬਾਈ ਪਿਛਲੇ ਦਾ ਜਮਾਂ ਹੀ ਨਵੇਂ ਆ, ਬੈਟਰੀ ਵੀ ਜਮਾਂ ਹੀ ਨਵੀਂ ਆ ਅਮਰੌਨ ਦੀ, ਠੀਕ ਹੈ ਜੀ। ਲੋ ਜੀ, ਇਹਦੀ ਵੀ ਸਟਾਰਟਿੰਗ ਚੈੱਕ ਕਰਿਓ। ਲੈ ਐਨ ਓਕੇ ਸਟਾਰਟਿੰਗ ਹੈ। ਇੰਜਣ ਦੀ ਥੋੜੀ ਬਹੁਤੀ ਬਲੋ ਹੈਗੀ ਆ ਬਾਈ ਟਰੈਕਟਰ ਦੀ, ਹਲਕੀ ਫੁਲਕੀ, ਠੀਕ ਹੈ। ਬਾਕੀ ਟਰੈਕਟਰ ਤੁਹਾਡੇ ਸਾਹਮਣੇ ਆ ਜੀ। ਜੇ ਕਿਸੇ ਨੇ ਤਿਆਰ ਕਰਾਉਣਾ ਹੋਇਆ ਤਾਂ ਟਰੈਕਟਰ ਮਾੜਾ ਨਹੀਂ, ਇਹਦਾ ਸਿਰਫ ਇੱਕ ਲੱਖ ਦਸ ਹਜ਼ਾਰ ਰੁਪਇਆ ਰੇਟ ਆ, ਇਹ ਚੋਂ ਵੀ ਥੋੜਾ ਮਾਣ ਤਾਣ ਕਰ ਦਾਂਗੇ ਜਿੰਨਾ ਹੋ ਸਕਿਆ। ਟਾਇਰ ਜਮਾਂ ਹੀ ਨਵੇਂ ਆ ਬਾਈ, ਸਮਝ ਲਓ ਕੁਆੜ ਦੇ ਰੇਟ 'ਚ ਟਰੈਕਟਰ ਆ ਇਹ। ਜੇ ਆਪਾਂ ਇੰਜਣ ਵੀ ਆਹ ਵਿੱਚ ਡੀ I ਰਖਾਉਨੇ ਆ ਬਾਈ। ਤੇ ਬਾਕੀ ਬਾਈ ਜਿਹਨੇ ਇੱਕ ਤਾਂ ਛੋਟੇ ਮੋਟੇ ਕੰਮਾਂ ਵਾਸਤੇ ਲੈਣਾ ਤਾਂ ਟਰੈਕਟਰ ਬਹੁਤ ਵਧੀਆ, ਲਿਫਟ ਲੁਫਟ ਐਨ ਓਕੇ ਆ ਟਰੈਕਟਰ ਦੀ, ਠੀਕ ਹੈ ਜੀ। ਤੇ ਮੁਰਲੇ ਟਾਇਰ ਦਾ ਬਾਈ ਸਮਝ ਲਓ ਪੈਣੇ ਆ, ਪਿਛਲੇ ਟਾਇਰ ਤਾਂ ਨਵੇਂ ਹੀ ਆ, ਜਮਾਂ ਹੀ ਹੈ ਦੇਸੀ ਆ, ਪਰ ਬਾਈ ਦੇਸੀ ਟਾਇਰ ਵੀ ਵੀਹ ਬਾਈ ਹਜ਼ਾਰ ਤੋਂ ਘੱਟ ਆਉਂਦੇ ਨਹੀਂ ਹੈਗੇ, ਜਿਹੜੇ ਮਰਜ਼ੀ ਕੰਪਨੀ ਦੇ ਲੈ ਲਓ, ਠੀਕ ਹੈ ਜੀ। ਪਝੱਤਰ ਪਝੱਤਰ ਅੱਸੀ ਹਜ਼ਾਰ ਦਾ ਤਾਂ ਬਾਈ ਟਰੈਕਟਰ ਉੱਦਾਂ ਹੀ ਵਿਕ ਜਾਂਦਾ ਇਹ, ਜੇ ਜਮਾਂ ਹੀ ਕੰਡਮ ਹੋਵੇ ਕੁਆੜ ਵੀ, ਠੀਕ ਹੈ ਜੀ। ਬੈਟਰੀ ਨਵੀਂ ਆ ਵਿੱਚ ਬਾਈ ਲੱਗੀ ਹੋਈ ਮਰੌਨ ਦੀ। ਬਾਕੀ ਲਿਫਟ ਲੁਫਟ ਦੇਖ ਲਓ ਐਨ ਓਕੇ ਆ। ਲੈ ਸੀਟ ਸੂਟ ਵਧੀਆ ਐਨ, ਜੇ ਕੋਈ ਹੋਇਆ ਮੇਰਾ ਵੀਰ ਚਾਹਵਾਨ ਦੇਖ ਲਿਓ, ਐਲ ਪ੍ਰੈਸ਼ਰ ਚੈੱਕ ਕਰ ਲਿਓ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਬਾਈ ਸੋਨਾਲੀਕਾ ਦੇ ਵਿੱਚ ਮੈਸੀ ਵਾਲਾ ਇੰਜਣ ਆਉਂਦਾ, ਉਹ ਰੱਖਿਆ ਹੋਇਆ ਇਹਦੇ ਵਿੱਚ ਇੰਜਣ, ਠੀਕ ਹੈ ਜੀ। ਬਾਕੀ ਮੇਰਾ ਵੀਰ ਆਪਣੀ ਤਸੱਲੀ ਆ ਕੇ ਕਰ ਲਿਓ। ਇੱਕ ਦਸ ਡਿਮਾਂਡ ਆ, ਬਾਕੀ ਦਾ ਕਰ ਲਾਂਗੇ ਮਾਣ ਤਾਣ ਮੌਕੇ ਤੇ ਬਾਈ ਜਿੰਨਾ ਵੀ ਹੋਇਆ, ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਖੜੇ ਨੇ ਬਾਈ ਸਟਾਕ 'ਚ, ਜਿਹਨੇ ਕੋਈ ਹੋਰ ਟਰੈਕਟਰ ਲੈਣਾ ਹੋਇਆ ਉਹ ਵੀ ਕੰਟੈਕਟ ਕਰ ਲਿਓ। ਬਾਕੀ ਆਪਣਾ ਨੰਬਰ ਥੱਲੇ ਦਿੱਤਾ ਹੁੰਦਾ ਸਕਰੀਨ ਦੇ ਬਾਈ, ਉਹ 'ਤੇ ਜਿਹਨੇ ਵੀ ਕੋਈ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਈ ਜਾਂ ਕਿਸੇ ਨੇ ਹੋਰ ਗੱਲਬਾਤ ਤਾਂ ਉਹ 'ਤੇ ਕੰਟੈਕਟ ਕਰ ਲਿਆ ਕਰੋ ਵੀਰ। ਤੇ ਬਾਕੀ ਨਵੇਂ ਟਰੈਕਟਰ ਕਿਸੇ Indofarm ਲੈਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ, ਰੇਟ ਵਧੀਆ। ਤੇ ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਪਸੰਦ ਆ, ਆਪਾਂ ਅੱਜ ਤੱਕ ਕਿਸੇ ਨੂੰ ਫੋਰਸ ਕਰਕੇ ਟਰੈਕਟਰ ਦਿੱਤਾ ਨਹੀਂ ਬਾਈ, ਠੀਕ ਹੈ ਜੀ। ਜਿਹਨੂੰ ਜਿਹੜਾ ਵਧੀਆ ਲੱਗਦਾ ਟਰੈਕਟਰ ਉਹ ਟਰੈਕਟਰ ਲਓ। ਸਾਡੇ ਸਾਰੀਆਂ ਏਜੰਸੀਆਂ ਬਾਈ, ਆਪਾਂ ਹਰੇਕ ਏਜੰਸੀ ਦਾ ਟਰੈਕਟਰ ਦਵਾਉਣੇ, ਕੋਈ ਸਵਰਾਜ ਆਉਣਾ ਤਾਂ ਆਪਾਂ ਆਪ ਜਾ ਕੇ ਦਵਾਉਣੇ ਸਵਰਾਜ, ਠੀਕ ਹੈ। ਤਾਂ ਅੱਜ ਸਾਡਾ ਕਾਲਾ ਵੀਰ ਵੀ ਆਇਆ ਹੋਇਆ ਮਾਲਾਂ ਵਾਲਾ, ਤੇ ਬਾਕੀ ਬਾਈ ਠੀਕ ਆ, ਦੇ ਬਲੌਗ ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।